ਕੀ ਗੱਲਬਾਤ ਹੋਈ ਤਰਨਤਾਰਨ ਰੋਡ ਤੇ?
ਗੱਲਬਾਤ ਮੈਂ ਜੀ ਅੰਮ੍ਰਿਤਸਰ ਤੋਂ ਆਉਣ ਡਿਆ ਸਾਂ ਤੇ ਮੈਂ ਵੀ ਮੌਕੇ ਤੇ ਜਦੋਂ ਇੱਥੇ ਦੇਖਿਆ ਤੇ ਬਹੁਤ ਭਾਰੀ ਨੁਕਸਾਨ ਹੋਇਆ ਸੀ, ਅਹ ਕਾਫੀ ਵੱਡਾ ਨੁਕਸਾਨ ਹੋਇਆ ਸੀ। ਇਹ ਗੱਡੀ ਵਾਲਾ ਵੀਰ ਇੱਧਰੋਂ ਆਉਣ ਡਿਆ ਸੀ ਤੇ ਉੱਧਰੋਂ ਟਰੱਕ ਵਾਲਾ ਆਉਣ ਡਿਆ ਸੀ। ਟਰੱਕ ਵਾਲਾ ਤੇ ਚਲੋ ਫਿਰ ਵੀ ਆਪਣੀ ਜਗ੍ਹਾ ਬਿਲਕੁਲ ਸਹੀ ਖਲੋਤਾ, ਕਿਉਂਕਿ ਗੱਡੀ ਵਾਲਾ ਵੀਰ ਥੋੜਾ ਕੁ ਤੇਜ਼ ਸੀ ਤੇ ਤਦ ਕਰਕੇ ਉਹ ਵੀਰ ਦੀ ਡੈਥ ਹੋ ਗਈ ਆ।
ਅੱਛਾ ਜੀ। ਤੁਹਾਡੇ ਸਾਹਮਣੇ ਐਕਸੀਡੈਂਟ ਹੋਇਆ?
ਨਹੀਂ, ਮੈਂ ਥੋੜਾ ਥੋੜਾ ਪਿੱਛੇ ਸਾਂ ਜ਼ਿਆਦਾ।
ਅੱਛਾ ਜੀ।
ਹਾਂਜੀ, ਫਿਰ ਐਕਸੀਡੈਂਟ।
ਸਰ, ਮੌਤ ਹੋ ਗਈ ਸੀ ਜਦੋਂ ਤੁਸੀਂ ਦੇਖਿਆ?
ਹਾਂਜੀ ਵੀਰ ਜੀ, ਉਦੋਂ ਤਾਂ ਮੌਤ ਹੋ ਗਈ ਸੀ। ਉਦੋਂ ਕਾਫੀ ਜਾਣੇ ਇਕੱਠੇ ਹੋਏ ਤੇ ਫਿਰ ਵੀ ਮੈਂ ਉਹਨਾਂ ਵੀਰਾਂ ਦੇ ਜਦੋਂ ਦੇਖਿਆ ਤੇ ਫਿਰ ਉਹ ਉਹਨਾਂ ਦੀ ਮੌਤ।
ਤੇ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ?
ਨਹੀਂ ਨਹੀਂ ਭਾਜੀ, ਪੁਲਿਸ ਤੇ ਉਹ ਭਾਜੀ ਅੱਧੇ ਘੰਟੇ ਬਾਅਦ ਪੁਲਿਸ ਆਈ, ਕਿਉਂਕਿ ਭਗਵੰਤ ਮਾਨ ਨੂੰ ਵੀ ਮੈਂ ਜਿੱਥੋਂ ਤਾਈਂ ਵੀ ਮੇਰੀ ਵੀਡੀਓ ਜਾਂਦੀ, ਮੈਂ ਭਗਵੰਤ ਮਾਨ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਾਂ ਵਾਅਦੇ ਵੱਡੇ ਵੱਡੇ ਕਰ ਲੈਨੇ ਆ ਤੇ ਪਰ ਵਾਅਦਿਆਂ ਤੇ ਜ਼ਰੂਰ ਕਿਉਂਕਿ ਚੱਲਿਆ ਕਰੀਏ, ਮੰਨ ਲਓ ਖਰੇ ਹੋਈਏ ਉਹ ਵਾਅਦਿਆਂ ਤੇ, ਕਿਉਂਕਿ ਝੂਠੇ ਦਲਾਸੇ ਜਿਹੜੇ ਦੇਣੇ ਤੇ ਝੂਠੇ ਦਲਾਸੇ ਦੇ ਕੇ ਵੋਟਾਂ ਲੈਣੀਆਂ, ਮੈਨੂੰ ਉਹ ਚੰਗਾ ਨਹੀਂ ਕੰਮ ਲੱਗਦਾ। ਕਿਉਂਕਿ ਤੁਹਾਡਾ ਫਰਜ਼ ਉਤਨਾ। ਭਗਵੰਤ ਮਾਨ ਕਹਿੰਦਾ ਵੀ ਮੈਂ ਆਲੇ ਦੁਆਲੇ ਗੱਡੀਆਂ ਘੁਮਾਉਣਾ, ਅੱਜ ਕਿੱਥੇ ਗਈਆਂ ਉਹਦੀਆਂ ਗੱਡੀਆਂ? ਮੰਨ ਲਓ ਅੱਜ ਕਿੱਥੇ ਸੀ? ਅੱਧੇ ਘੰਟੇ ਬਾਅਦਾਂ ਗੱ- ਪ੍ਰਸ਼ਾਸਨ ਆਇਆ ਵਾ। ਪ੍ਰਸ਼ਾਸਨ ਨੇ ਵੀ ਕੀ ਕੀਤਾ? ਇੱਥੇ ਵੀਰ ਨੌ- ਨੌਜਵਾਨ ਆ, ਉਹਨਾਂ ਨੇ ਸਾਰੇ ਡਾਕੂਮੈਂਟ ਲੱਭ ਕੇ ਤੇ ਫੇਰ ਗੱਲਬਾਤ ਕੀਤੀ ਆ। ਤੇ ਮੈਂ ਸਰਕਾਰਾਂ ਨੂੰ ਹੱਥ ਜੋੜ ਕੇ ਦੁਬਾਰਾ ਫੇਰ ਬੇਨਤੀ ਕਰਦਾ ਵੀ ਜ਼ਰੂਰ ਜੇ ਵੋਟਾਂ ਵੀ ਲੈਣੀਆਂ ਹੁੰਦੀਆਂ ਨਾ, ਥੋੜਾ ਕੁ ਖਰੇ ਉਤਰਿਆ ਕਰੋ, ਕਿਉਂਕਿ ਝੂਠੇ ਸੰਗਤ ਨੂੰ ਦਲਾਸੇ ਨਹੀਂ ਦੇਈਦੇ ਹੁੰਦੇ। ਕਿੱਡਾ ਵੱਡਾ ਹਾਦਸਾ ਹੋਇਆ ਤੇ ਪ੍ਰਸ਼ਾਸਨ ਹੁਣ ਪਹੁੰਚਿਆ।
ਕੀ ਲੱਗਦਾ ਕਿ ਐਕਸੀਡੈਂਟ ਤੇਜ਼ ਗਤੀ ਦਾ ਕਾਰਨ?
ਨਹੀਂ ਨਹੀਂ ਬਾਈ ਜੀ, ਰੋਡ ਜ਼ਿਆਦਾ ਵਗਣ ਦੇ ਨਾਲ ਆ।
ਹਾਂਜੀ, ਇੱਕ ਇੱਕ ਮੈਂ ਬੇਨਤੀ ਕਰਦਾ ਵਾਂ ਵੀ ਇਹ ਰੋਡ ਵੱਡਾ ਹੋਣਾ ਚਾਹੀਦਾ, ਕਿਉਂਕਿ ਕਿੰਨਾ ਅਹ ਮੰਨ ਲਓ ਕਿੰਨੀਆਂ ਗੱਡੀਆਂ ਨਿਕਲਦੀਆਂ, ਕਿੰਨੀਆਂ ਜਾਂਦੀਆਂ। ਮੰਨ ਲਓ ਛੋਟਾ ਜਿਹਾ ਰੋਡ ਆ ਤੇ ਭਗਵੰਤ ਮਾਨ ਨੂੰ ਚਾਰ ਸੌ ਚਾਰ ਸੌ ਗੱਡੀ ਦਾ ਤੇ ਪਤਾ, ਤੇ ਕੀ ਗੱਲ ਇੱਥੇ ਨਹੀਂ ਪਤਾ? ਹੁਣ ਉਹ ਨੌਜਵਾਨ ਦੀ ਮੌਤ ਹੋ ਗਈ ਆ, ਉਹ ਵੀ ਤਾਂ ਕਿਸੇ ਦਾ ਬੇਟਾ ਸੀ ਨਾ। ਆਪਣੇ ਆਪ ਨੂੰ ਤੇ ਉਹ ਬੜਾ ਕਹਿਣ ਡਿਆ ਮੈਂ ਸੀਐਮ ਆ, ਜੋ ਵੀ ਲਾ ਲਓ।
ਲੋਕਾਂ ਨੂੰ ਵੀ ਕਹਿਣਾ ਚਾਹੋਗੇ ਵੀ ਗੱਡੀਆਂ ਤੇਜ਼ ਨਹੀਂ ਚਲਾਉਣੀ ਚਾਹੀਦੀਆਂ ਨੇ, ਕਿਉਂਕਿ ਅੱਜ ਜਿਹੜੇ ਦੇਖਿਆ ਗਿਆ ਗੱਡੀ ਤੇਜ਼ ਕਾਰਨ ਦੱਸਿਆ ਗਿਆ।
ਮੈਂ ਤਾਂ ਲੋਕਾਂ ਨੂੰ ਮੈਂ ਨਾ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਾਰੇ ਮੇਰੇ ਭਰਾ ਵਾ, ਐਡੀ ਜ਼ੋਰ ਨਾਲ ਨਾਲ ਨਾ ਆਇਆ ਕਰੋ, ਕਿਉਂਕਿ ਦਸ ਮਿੰਟ ਘਰੋਂ ਪਹਿਲਾਂ ਅ, ਚੱਲ ਪਿਆ ਕਰੀਏ ਤੇ ਵਧੀਆ। ਹੁਣ ਚਲੋ ਅ, ਚਾਹੇ ਟਰੱਕ ਵਾਲੇ ਦੀ ਅ, ਚਾਹੇ ਟਰੱਕ ਵਾਲੇ ਦੀ ਗਲਤੀ ਲਾ ਲਓ, ਚਾਹੇ ਉਹ ਵੀਰ ਦੀ ਲਾ ਲਓ, ਹੁਣ ਹਾਦਸਾ ਤੇ ਹੋ ਗਿਆ ਨਾ, ਜਾਨ ਚਲ ਗਈ।
ਠੀਕ ਹੈ।
ਮੌਕੇ ਤੇ ਆਏ ਆ, ਅਜੇ ਕਾਰਵਾਈ ਚੱਲ ਰਹੀ ਹੈ।
ਹਾਂਜੀ।
ਟਰੱਕ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ ਹੈ।
ਕੀ ਲੱਗਦਾ ਕਿ ਤੇਜ਼ ਗਤੀ ਦਾ ਕਾਰਨ ਬਣਿਆ ਐਕਸੀਡੈਂਟ?
ਤੇਜ਼ ਤਾਂ ਲੱਗਦਾ ਜੀ।
ਹਾਂਜੀ।
ਸਰ, ਕੀ ਹਾਲਾਤ ਕੀ ਨੇ ਅ, ਕਾਰ ਡਰਾਈਵਰ ਦੇ ਤੇ ਟਰੱਕ ਡਰਾਈਵਰ ਦੇ?
ਹਾਂਜੀ। ਕਾਰ ਡਰਾਈਵਰ ਤੇ ਤੇ ਧੌਣ ਹੀ ਨਾਲੋਂ ਅਲੱਗ ਹੋ ਗਈ ਤੁਹਾਡੇ ਨਾਲੋਂ, ਤੇ ਕਾਰ ਬਿਲਕੁਲ ਹੀ ਡੈਮੇਜ ਹੋ ਗਈ ਸੌ ਪਰਸੈਂਟ।
ਪਰਿਵਾਰਕ ਮੈਂਬਰ ਪਹੁੰਚੇ?
ਤੇ ਨਹੀਂ, ਅਜੇ ਨਹੀਂ ਆ ਰਹੇ ਆ।
ਤੇ ਕਾ- ਅ, ਟਰੱਕ ਡਰਾਈਵਰ ਦੇ?
ਟਰੱਕ ਡਰਾਈਵਰ ਤਾਂ ਟਰੱਕ ਦਾ ਵੀ ਕਾਫੀ ਨੁਕਸਾਨ ਆ, ਅਗਲੇ ਪਹੀਏ ਦੋਨੇ ਲੱਥ ਗਏ ਆ ਤੇ ਟਰੱਕ ਡਰਾਈਵਰ ਭੱਜ ਗਿਆ ਮੌਕੇ ਤੋਂ।
ਜੀ। ਹਿਰਾਸਤ 'ਚ ਹੈ ਟਰੱਕ ਡਰਾਈਵਰ ਜਾਂ ਕਿੱਦਾਂ?
ਨਹੀਂ, ਮੌਕੇ ਤੇ ਭੱਜ ਗਿਆ ਛੱਡ ਕੇ।
ਤੇ ਕੋਈ ਪਹਿਚਾਣ ਹੋਈ ਹੈ ਜੀ ਕਾਰ ਡਰਾਈਵਰ ਦੀ?
ਤੇ ਕਾਰ ਵਾਲੇ ਦੀ ਪਹਿਚਾਣ ਹੋ ਗਈ ਹੈ।
ਕੀ ਨਾਮ ਹੈ ਉਹਨਾਂ ਦਾ ਜੀ, ਕਿੱਥੋਂ ਦੇ ਰਹਿਣ ਵਾਲੇ?
ਤੇ ਹੈਗਾ ਜੀ ਸਾਹਿਬਪ੍ਰੀਤ ਸਿੰਘ, ਬਾਪ ਦਾ ਨਾਮ ਹੈਗਾ ਜੀ ਰਵਿੰਦਰ ਸਿੰਘ, ਅਹ ਵਾਸੀ ਸੁਲਤਾਨਵਿੰਡ ਰੋਡ, ਅਜੀਤ ਨਗਰ,
ਇੱਕ ਮਿੰਟ, ਇੱਕ ਮਿੰਟ,
ਦੁਬਾਰਾ ਬੋਲੋ।
ਹਾਊਸ ਨੰਬਰ ਚੁਰੰਜਾ।
ਸਰ, ਕਾਰ ਵਾਲੇ ਦੀ ਪਛਾਣ ਕੀ ਹੈ ਜੀ, ਦੱਸੋ।
ਹੈਗਾ ਜੀ ਸਾਹਿਬਪ੍ਰੀਤ ਸਿੰਘ ਸਨ of Ravinder Singh, ਵਾਸੀ ਮਕਾਨ ਨੰਬਰ ਚੁਰੰਜਾ, ਅ, ਅਜੀਤ ਨਗਰ, ਸੁਲਤਾਨਵਿੰਡ ਰੋਡ, ਅੰਮ੍ਰਿਤਸਰ।
ਤੇ ਕੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਮੁੱਢਲੀ?
ਕਾਰਵਾਈ ਅੱਜ ਤਾਂ ਮੌਕੇ ਤੇ ਪਹੁੰਚੀ ਆ ਜੀ, ਅ, ਫੋਟੋਗ੍ਰਾਫੀ ਕਰ ਲਈ ਹੈ, ਗੱਡੀਆਂ ਪਾਸੇ ਕਰਾ ਰਹੇ ਆ।
ਜੀ। ਜੀ।
ਬੋਡੀ ਕਾਰ ਦੇ ਵਿੱਚ ਫਸੀ ਪਈ ਪੂਰੀ, ਉਹਨੂੰ ਕੱਢ ਕੇ ਤੇ ਹਸਪੀਟਲ ਭੇਜ ਰਹੇ ਆ।
ਸਰ, ਜਿਹੜਾ ਹਾਦਸਾ ਹੋਇਆ ਕਿਸ ਜਗ੍ਹਾ ਤੇ ਹੋਇਆ? ਇਸ ਜਗ੍ਹਾ ਦਾ ਦੱਸ ਦਿਓ।
ਇਹ ਜਗ੍ਹਾ ਹੈਗੀ ਆ ਜੀ ਬਾਬਾ ਨੋਹ ਸਿੰਘ ਦੀ ਸਮਾਧ ਤੋਂ ਥੋੜਾ ਅੱਗੇ ਆ, ਗਰਵਾਲੀ ਪਿੰਡ ਦਾ ਰਕਬਾ ਹੈਗਾ ਜੀ।
ਠੀਕ ਹੈ, ਠੀਕ।
ਹਾਂਜੀ।